ਜਦੋਂ ਆਪਾਂ ਘਰ ਦੇ ਵਿੱਚ ਕੋਈ ਨੌਕਰ ਰੱਖਦੇ ਹਾਂ ਤਾਂ ਪਹਿਲਾਂ ਤਾਂ ਉਸ ਦੀ ਪੂਰੀ ਆਈਡੀ ਆਪਣੇ ਕੋਲ ਹੋਣੀ ਚਾਹੀਦੀ ਹੈ ਅਤੇ ਉਸ ਤੋਂ ਬਾਅਦ ਵੀ ਤੁਸੀਂ ਅਵੇਸਲੇ ਨਹੀਂ ਹੋ ਸਕਦੇ। ਉਸ ਦੀਆਂ ਐਕਟੀਵਿਟੀਆਂ ਦੇ, ਉਸ ਦੇ ਕੰਮਕਾਰ ਤੇ ਤੁਹਾਨੂੰ ਨਿਗਾਹ ਰੱਖਣੀ ਪਵੇਗੀ। ਕਈ ਵਾਰ ਆਪਾਂ ਨੂੰ ਇਹ ਲੱਗਦਾ ਕਿ ਇਹ ਤਾਂ ਸਾਡਾ ਬਹੁਤ ਪੁਰਾਣਾ ਨੌਕਰ ਹੈ ਜਾਂ ਇਸ ਉੱਪਰ ਤਾਂ ਸਾਨੂੰ ਬੜਾ ਵਿਸ਼ਵਾਸ ਹੈ, ਪਰ ਇੱਥੇ ਕੋਈ ਪੁਰਾਣਾ ਨਹੀਂ ਤੇ ਕਿਸੇ ਉੱਤੇ ਵੀ ਕੋਈ ਵਿਸ਼ਵਾਸ ਨਹੀਂ ਕਿ ਕਿਸ ਦੇ ਮਨ ਦੇ ਵਿੱਚ ਕਦੋਂ ਬੇਈਮਾਨੀ ਆ ਜਾਵੇ। ਅੱਜ ਦੋ ਘਟਨਾਵਾਂ ਮੈਂ ਤੁਹਾਨੂੰ ਸੁਣਾਉਣ ਜਾ ਰਿਹਾ, ਦੋਨੋਂ ਹੀ ਨੌਕਰਾਣੀਆਂ ਦੀਆਂ, ਜਿਨ੍ਹਾਂ ਨੇ ਉਹ ਕੀਤਾ ਜਿਸ ਦੀ ਸ਼ਾਇਦ ਕਿਸੇ ਨੇ ਵੀ ਕਲਪਨਾ ਨਹੀਂ ਕੀਤੀ ਸੀ। ਤੇ ਫਿਰ ਜਦੋਂ ਸਭ ਨੂੰ ਇਸ ਘਟਨਾ ਬਾਰੇ, ਇਹਨਾਂ ਦੀਆਂ ਕਰਤੂਤਾਂ ਬਾਰੇ ਪਤਾ ਲੱਗਦਾ ਤਾਂ ਸਭ ਦੇ ਹੋਸ਼ ਉੱਡ ਜਾਂਦੇ ਨੇ ਕਿ ਐਦਾਂ ਕਿਵੇਂ ਹੋ ਸਕਦਾ, ਐਦਾਂ ਕੋਈ ਕਿਵੇਂ ਕਰ ਸਕਦਾ ਹੈ। ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ, ਆਦਾਬ, ਨਮਸਕਾਰ। ਮੈਂ ਤੁਹਾਡਾ ਆਪਣਾ ਬਾਵਾ ਵਿੱਕੀ। ਵੀਡੀਓ ਨੂੰ ਲਾਈਕ ਕਰ ਲਓ, ਜਿਹੜੇ ਦੋਸਤ ਪਹਿਲੀ ਵਾਰ ਚੈਨਲ ਤੇ ਆਓ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਇਹ ਸੱਚੀ ਘਟਨਾ ਪੰਜਾਬ ਦਾ patiala, ਗੱਲ ਹੈ 20 ਅਗਸਤ 2025 ਦੀ। ਇੱਥੇ ਇੱਕ ਘਰ ਦੇ ਵਿੱਚ ਨੌਕਰਾਣੀ ਰੱਖੀ ਜਾਂਦੀ ਹੈ, ਜਿਸ ਨੂੰ ਇੱਕ ਦੀਪਕ ਨਾਂ ਦਾ ਮੁੰਡਾ ਰਖਾਉਂਦਾ ਗਾ ਕਿ ਇਹ ਮੇਰੀ ਜਾਣਕਾਰ ਹੈ, ਤੁਸੀਂ ਇਸ ਨੂੰ ਆਪਣੇ ਘਰ ਦੇ ਵਿੱਚ ਕੰਮ ਤੇ ਰੱਖ ਸਕਦੇ ਹੋ। ਨੌਕਰਾਣੀ ਨੂੰ ਰੱਖ ਲਿੱਤਾ ਜਾਂਦਾ ਹੈ ਤੇ ਸਭ ਨੂੰ ਉਸ ਉੱਪਰ ਬੜਾ ਵਿਸ਼ਵਾਸ ਹੁੰਦਾ ਹੈ ਕਿ ਇਹ ਨੌਕਰਾਣੀ ਬੜੀ ਵਧੀਆ, ਬੜਾ ਕੰਮ ਕਰਦੀ ਹੈ। ਹੁਣ ਪਰਿਵਾਰ ਵਾਲੇ ਵੀ ਅਵੇਸਲੇ ਹੋ ਜਾਂਦੇ ਆ ਕਿ ਠੀਕ ਹੈ, ਨੌਕਰਾਣੀ ਵਧੀਆ, ਕੰਮ ਵਧੀਆ ਕਰਦੀ ਆ, ਹੋਰ ਆਪਾਂ ਨੂੰ ਕੀ ਚਾਹੀਦਾ। ਪਰ 20 ਅਗਸਤ 2025 ਨੂੰ ਜਦੋਂ ਇਸ ਘਰ ਦਾ ਮੁੰਡਾ ਬੰਗਲੌਰ ਜਾਂਦਾ ਹੈ, ਘਰ ਦੇ ਵਿੱਚ ਹੁਣ ਬਜ਼ੁਰਗ ਮਾਤਾ, ਉਸ ਦੀ ਨੂੰਹ ਅਤੇ ਉਸ ਦਾ ਪੋਤਾ ਰਹਿ ਜਾਂਦੇ ਨੇ ਤੇ ਇੱਕ ਇਹ ਨੌਕਰਾਣੀ। ਹੁਣ ਜੋ ਮੁੰਡਾ ਹੁੰਦਾ ਬੰਗਲੌਰ ਚਲਿਆ ਜਾਂਦਾ ਹੈ, ਪਰ ਇੱਧਰ ਜੋ ਨੌਕਰਾਣੀ ਹੁੰਦੀ ਹੈ, ਇਸ ਨੇ ਆਪਣੇ ਸਾਥੀਆਂ ਦੇ ਨਾਲ ਮਿਲ ਕੇ ਇੱਕ ਪਲੈਨਿੰਗ ਕੀਤੀ। ਇਹਨਾਂ ਨੂੰ ਪਤਾ ਲੱਗਦਾ ਕਿ ਮੁੰਡਾ ਬਾਹਰ ਹੋਵੇਗਾ ਤੇ ਆਪਾਂ ਇਸ ਘਰ ਦੇ ਵਿੱਚ ਲੁੱਟ ਕਰ ਸਕਦੇ ਹਾਂ। ਤਾਂ ਫਿਰ ਇਹ 20 ਅਗਸਤ 2025 ਨੂੰ ਰਾਤ ਨੂੰ ਜੋ ਇਹ ਤਿੰਨੋਂ ਪਰਿਵਾਰਕ ਮੈਂਬਰ ਸੀ, ਇਹਨਾਂ ਨੂੰ ਖਾਣੇ ਦੇ ਵਿੱਚ ਨਸ਼ੀਲੀ ਦਵਾਈ ਦੇ ਦਿੰਦੀ ਹੈ ਤੇ ਇਸ ਘਰ ਦੇ ਵਿੱਚ ਕੁੱਤੇ ਵੀ ਰੱਖੇ ਹੋਏ ਸੀ, ਉਹਨਾਂ ਨੂੰ ਵੀ ਨਸ਼ੀਲੀ ਦਵਾਈ ਪਿਆ ਦਿੱਤੀ ਜਾਂਦੀ ਹੈ। ਹੁਣ ਜੋ ਬੱਚਾ ਹੁੰਦਾ ਹੈ, ਉਸ ਦੀ ਮਾਂ ਹੁੰਦੀ ਹੈ, ਬਜ਼ੁਰਗ ਔਰਤ ਹੁੰਦੀ ਹੈ, ਇਹਨਾਂ ਨੂੰ ਨੀਂਦ ਆਉਣ ਲੱਗਦੀ ਹੈ ਤਾਂ ਇਹ ਸੌਂ ਜਾਂਦੇ ਨੇ। ਤੇ ਉਸ ਤੋਂ ਬਾਅਦ ਤਕਰੀਬਨ ਰਾਤ ਦੇ 1:15 ਵਜੇ ਇਸ ਘਰ ਦੇ ਵਿੱਚ ਤਿੰਨ ਬੰਦੇ ਐਂਟਰ ਹੁੰਦੇ ਨੇ ਤੇ ਉਹ ਆ ਕੇ ਇਸ ਘਰ ਦੇ ਵਿੱਚ ਲੁੱਟ ਕਰਨੀ ਸ਼ੁਰੂ ਕਰ ਦਿੰਦੇ ਨੇ। ਜੋ ਇਹਨਾਂ ਦਾ ਮੁੰਡਾ ਬੰਗਲੌਰ ਗਿਆ ਸੀ, ਉਸ ਨੂੰ ਫੋਨ ਦੇ ਉੱਤੇ ਇੱਕ ਨੋਟੀਫਿਕੇਸ਼ਨ ਆ ਜਾਂਦੀ ਹੈ।
ਉਹ ਫੋਨ ਖੋਲ੍ਹ ਕੇ ਜਦੋਂ ਦੇਖਦਾ ਤਾਂ ਉਹ ਹੈਰਾਨ ਹੋ ਜਾਂਦਾ, ਕਿਉਂਕਿ ਇਹ ਕੈਮਰਿਆਂ ਦੀ ਜੋ ਵੀਡੀਓ ਸੀ ਉਸ ਦੇ ਫੋਨ ਵਿੱਚ ਚੱਲ ਰਹੀ ਸੀ। ਉਸਨੇ ਦੇਖਿਆ ਕਿ ਉਸ ਦੇ ਕਮਰੇ ਦੇ ਵਿੱਚ ਅਣਪਛਾਤੇ ਬੰਦੇ ਘੁੰਮ ਰਹੇ ਨੇ, ਤਾਂ ਉਸ ਦੇ ਹੋਸ਼ ਉੱਡ ਜਾਂਦੇ ਨੇ ਤੇ ਹੁਣ ਉਹ ਆਪਣੇ ਘਰਦਿਆਂ ਨੂੰ ਫੋਨ ਕਰਦਾ ਹੈ। ਪਰ ਘਰ ਦੇ ਤਾਂ ਫੋਨ ਚੱਕਣ ਦੀ ਹਾਲਤ ਵਿੱਚ ਨਹੀਂ ਸੀ, ਕਿਉਂਕਿ ਜੋ ਇਹ ਬਜ਼ੁਰਗ ਔਰਤ ਸੀ, ਇਸ ਨੂੰ ਜਦੋਂ ਇਹ ਬੰਨ੍ਹ ਰਹੀ ਸੀ ਤਾਂ ਉਸ ਨੂੰ ਹੋਸ਼ ਆ ਜਾਂਦਾ ਹੈ ਤੇ ਇਸ ਨੂੰ ਇਹ ਚੰਗੀ ਤਰ੍ਹਾਂ ਬੰਨ੍ਹ ਦਿੰਦੇ ਆ, ਟੇਪਾਂ ਨਾਲ ਇਸ ਦਾ ਮੂੰਹ ਬੰਨ੍ਹਿਆ ਜਾਂਦਾ, ਹੱਥ ਪੈਰ ਬੰਨ੍ਹੇ ਜਾਂਦੇ ਨੇ, ਪਰ ਫੋਨ ਚੱਕਣ ਵਿੱਚ ਤਾਂ ਸਾਰੇ ਅਸਮਰਥ ਸੀ। ਤੇ ਇਸ ਘਰ ਦੇ ਵਿੱਚ ਹੁਣ ਇਹ ਲੁੱਟ ਕਰਦੇ ਨੇ। ਇਸ ਘਰ ਦੇ ਵਿੱਚੋਂ ਤਕਰੀਬਨ ਇਹ 2-2.5 ਲੱਖ ਰੁਪਏ ਦਾ ਸਮਾਨ ਲੈ ਜਾਂਦੇ ਆ, ਦੋ ਡਾਇਮੰਡ ਦੀਆਂ ਰਿੰਗਾਂ ਲੈ ਜਾਂਦੇ ਨੇ। ਹੁਣ ਜਦੋਂ ਮੁੰਡੇ ਨੇ ਦੇਖਿਆ ਕਿ ਘਰ ਦੇ ਵਿੱਚ ਅਣਪਛਾਤੇ ਬੰਦੇ ਘੁੰਮ ਰਹੇ ਆ, ਪਰਿਵਾਰ ਨੂੰ ਕਾਲ ਕੀਤੀ, ਪਰਿਵਾਰ ਨਹੀਂ ਚੱਕਦਾ, ਤਾਂ ਫਿਰ ਉਹ ਆਪਣੇ ਦੋਸਤ ਮਿੱਤਰਾਂ ਨੂੰ ਕਾਲ ਕਰਦਾ। ਉਸ ਦੇ ਸਹੁਰੇ ਵੀ ਇੱਥੇ ਹੁੰਦੇ ਆ, ਉਹਨਾਂ ਨੂੰ ਵੀ ਕਾਲ ਕੀਤੀ ਜਾਂਦੀ ਆ। ਹੁਣ ਸਾਰੇ ਜਾਣੇ ਇਸ ਘਰ ਦੇ ਵਿੱਚ ਪਹੁੰਚ ਜਾਂਦੇ ਆ। ਘਰ ਦੇ ਬਾਹਰ ਖੜ੍ਹ ਕੇ ਹਵਾਈ ਫਾਇਰ ਕੀਤੇ ਜਾਂਦੇ ਆ। ਜਦੋਂ ਇਹ ਹਵਾਈ ਫਾਇਰ ਇਹ ਬੰਦੇ ਸੁਣਦੇ ਨੇ ਤਾਂ ਇਹ ਇੱਥੋਂ ਭੱਜ ਜਾਂਦੇ ਨੇ, ਫਰਾਰ ਹੋ ਜਾਂਦੇ ਨੇ। ਪੁਲਿਸ ਇਹਨਾਂ ਦੀ ਤਲਾਸ਼ ਕਰ ਰਹੀ ਹੈ। ਜੋ ਬਜ਼ੁਰਗ ਔਰਤ ਸੀ, ਉਸ ਨੂੰ ਹੋਸ਼ ਆ ਗਿਆ ਸੀ। ਜਦੋਂ ਉਸ ਨੂੰ ਬੰਨ੍ਹਣ ਲੱਗੇ ਸੀ ਤਾਂ ਉਸ ਨੇ ਇਹਨਾਂ ਬੰਦਿਆਂ ਦੀ ਪਹਿਚਾਣ ਕੀਤੀ, ਤਾਂ ਉਸ ਨੇ ਦੱਸਿਆ ਕਿ ਜੋ ਇਹ ਤਿੰਨ ਬੰਦੇ ਆਏ ਸੀ, ਉਹਨਾਂ ਵਿੱਚੋਂ ਇੱਕ ਤਾਂ ਜੋ ਨੌਕਰਾਣੀ ਸੀ ਉਸ ਦਾ ਭਰਾ ਸੀ, ਜੋ ਉਸ ਤੋਂ ਰੱਖੜੀ ਬੰਨ੍ਹਾਉਣ ਆਇਆ ਸੀ, ਤੇ ਇੱਕ ਉਹ ਦੀਪਕ ਸੀ ਜਿਸ ਨੇ ਇਸ ਨੌਕਰਾਣੀ ਨੂੰ ਇਸ ਘਰ ਦੇ ਵਿੱਚ ਰਖਾਇਆ ਸੀ, ਤੇ ਤੀਸਰੇ ਬੰਦੇ ਦੀ ਵੀ ਉਸ ਬਜ਼ੁਰਗ ਔਰਤ ਨੂੰ ਪਹਿਚਾਣ ਹੈ ਕਿ ਉਹ ਸੀ। ਹੁਣ ਪੁਲਿਸ ਉਹਨਾਂ ਦੀ ਤਲਾਸ਼ ਕਰ ਰਹੀ ਹੈ ਤੇ ਥਾਂ-ਥਾਂ ਤੇ ਛਾਪੇਮਾਰੀ ਕੀਤੀ ਜਾ ਰਹੀ ਹੈ, ਕਿਉਂਕਿ ਇਸ ਸਾਰੀ ਘਟਨਾ ਦੀ ਰਿਪੋਰਟ ਹੈ ਜੋ ਉਹ ਪੁਲਿਸ ਨੂੰ ਲਿਖਾਈ ਜਾਂਦੀ ਹੈ। ਪਰਿਵਾਰ ਦਾ ਕਹਿਣਾ ਕਿ ਅਸੀਂ ਪੁਲਿਸ ਨੂੰ ਸਾਰੇ ਸਬੂਤ, ਫੁਟੇਜ ਵਗੈਰਾ ਦੇ ਦਿੱਤੀਆਂ ਨੇ, ਬੰਦਿਆਂ ਦੀ ਪਹਿਚਾਣ ਵੀ ਕਰ ਦਿੱਤੀ ਹੈ। ਹੁਣ ਪੁਲਿਸ ਦਾ ਕੰਮ ਰਹਿ ਗਿਆ, ਉਹ ਕਦੋਂ ਇਹਨਾਂ ਨੂੰ ਗ੍ਰਿਫਤਾਰ ਕਰਦੀ ਹੈ ਤੇ ਉਸ ਤੋਂ ਬਾਅਦ ਜੋ ਇਹਨਾਂ ਉੱਪਰ ਬਣਦੀ ਕਾਰਵਾਈ ਹੈ ਉਹ ਕੀਤੀ ਜਾਂਦੀ ਹੈ। ਅੱਜ ਦੀ ਜੋ ਦੂਸਰੀ ਘਟਨਾ ਉਹ ਹੈ ਬਿਜਨੌਰ ਦੀ। ਜਿਵੇਂ ਮੈਂ ਤੁਹਾਨੂੰ ਪਹਿਲੀ ਘਟਨਾ ਸੁਣਾਈ ਹੈ, ਇਸ ਵਿੱਚ ਤਾਂ ਨੌਕਰਾਣੀ ਅਜੇ ਨਵੀਂ ਸੀ, ਪਰ ਜੋ ਬਿਜਨੌਰ ਦੀ ਘਟਨਾ, ਇਸ ਵਿੱਚ ਜੋ ਨੌਕਰਾਣੀ ਹੈ ਇਹ ਤਕਰੀਬਨ 10 ਸਾਲ ਪੁਰਾਣੀ ਹੁੰਦੀ ਹੈ ਇਸ ਘਰ ਦੇ ਵਿੱਚ। ਇਸ ਉੱਪਰ ਸਾਰੇ ਘਰ ਨੂੰ ਬੜਾ ਜ਼ਿਆਦਾ ਵਿਸ਼ਵਾਸ ਹੁੰਦਾ ਹੈ, ਕਿਉਂਕਿ ਬਹੁਤ ਲੰਮੇ ਸਮੇਂ ਤੋਂ ਇਹ ਘਰ ਵਿੱਚ ਕੰਮ ਕਰ ਰਹੀ ਹੁੰਦੀ ਹੈ। ਪਰ ਇਸ ਦੀਆਂ ਐਕਟੀਵਿਟੀਆਂ ਤੇ ਹੁਣ ਘਰਦਿਆਂ ਨੂੰ ਕੁਝ ਸ਼ੱਕ ਹੋਣ ਲੱਗਦਾ ਕਿ ਇਸ ਦਾ ਵਿਹਾਰ ਚੇਂਜ ਹੋ ਚੁੱਕਿਆ ਹੈਗਾ। ਤਾਂ ਉਹਨਾਂ ਵੱਲੋਂ ਘਰ ਦੇ ਵਿੱਚ ਰਸੋਈ ਦੇ ਵਿੱਚ ਵੀ CCTV camera ਲਗਾਇਆ ਜਾਂਦਾ, ਪਰ ਇਸ ਨੌਕਰਾਣੀ ਨੂੰ ਨਹੀਂ ਦੱਸਿਆ ਜਾਂਦਾ। ਹੁਣ ਜਦੋਂ ਇਹ ਨੌਕਰਾਣੀ ਆਉਂਦੀ ਹੈ, ਆ ਕੇ ਜੋ ਇਹ ਕਰਦੀ ਹੈ, ਉਹ ਜਦੋਂ ਵੀਡੀਓ ਦੇ ਵਿੱਚ ਘਰ ਵਾਲੇ ਦੇਖਦੇ ਆ ਤਾਂ ਉਹਨਾਂ ਦੇ ਹੋਸ਼ ਉੱਡ ਜਾਂਦੇ ਨੇ।
ਉਹਨਾਂ ਨੂੰ ਇਹ ਲੱਗਦਾ ਕਿ ਇੱਦਾਂ ਕਿਵੇਂ ਹੋ ਸਕਦਾ ਹੈ, ਇੱਦਾਂ ਇੱਕ ਔਰਤ ਕਿਵੇਂ ਕਰ ਸਕਦੀ ਹੈ। ਉਹਨਾਂ ਨੇ ਜਦੋਂ ਵੀਡੀਓ ਦੇਖੀ ਤਾਂ ਵੀਡੀਓ ਦੇ ਵਿੱਚ ਉਹਨਾਂ ਨੂੰ ਪਤਾ ਲੱਗਿਆ ਕਿ ਇਹ ਔਰਤ ਰਸੋਈ ਦੇ ਵਿੱਚ ਜਾਂਦੀ ਹੈ, ਰਸੋਈ ਦੇ ਵਿੱਚ ਜਾ ਕੇ ਇੱਕ ਬਰਤਨ ਦੇ ਵਿੱਚ ਪਿਸ਼ਾਬ ਕਰਦੀ ਹੈ। ਪਿਸ਼ਾਬ ਕਰਨ ਤੋਂ ਬਾਅਦ ਉਹ ਪਿਸ਼ਾਬ ਜੋ ਮਾਂਜੇ ਹੋਏ ਭਾਂਡੇ ਹੁੰਦੇ ਆ, ਉਹਨਾਂ ਉੱਤੇ ਡੋਲ੍ਹ ਦਿੰਦੀ ਹੈ ਤੇ ਉਹਨਾਂ ਵਿੱਚ ਹੀ ਖਾਣਾ ਪਾ ਕੇ ਇਹਨਾਂ ਘਰਦਿਆਂ ਨੂੰ ਖਵਾਉਂਦੀ ਹੈ। ਜਦੋਂ ਇਹ ਦੇਖਦੇ ਨੇ ਪਰਿਵਾਰ ਵਾਲੇ ਤਾਂ ਉਹਨਾਂ ਨੂੰ ਯਕੀਨ ਨਹੀਂ ਆਉਂਦਾ ਕਿ ਜੋ 10 ਸਾਲਾਂ ਦੀ ਨੌਕਰਾਣੀ ਸਾਡੇ ਘਰ ਵਿੱਚ ਕੰਮ ਕਰ ਰਹੀ ਹੈ, ਸਾਡੇ ਘਰ ਦੀ ਮੈਂਬਰ ਵਾਂਗ ਆ, ਉਹ ਸਾਡੇ ਨਾਲ ਇਦਾਂ ਕਿਵੇਂ ਕਰ ਸਕਦੀ ਹੈ। ਪਰ ਇਹ ਕੈਮਰੇ ਦੇ ਵਿੱਚ ਕੈਦ ਹੋ ਚੁੱਕਿਆ ਸੀ, ਇਹ ਕੋਈ ਝੂਠੀ ਗੱਲ ਨਹੀਂ ਸੀ, ਬਿਲਕੁਲ ਇਹ ਚੀਜ਼ ਪ੍ਰੂਵ ਹੋ ਚੁੱਕੀ ਸੀ ਕਿ ਜੋ ਨੌਕਰਾਣੀ ਆ ਉਹ ਇਹ ਪਰਿਵਾਰ ਦੇ ਨਾਲ ਧੋਖਾ ਕਰ ਰਹੀ ਸੀ, ਇਹ ਪਰਿਵਾਰ ਦੇ ਨਾਲ ਬਹੁਤ ਵੱਡਾ ਵਿਸ਼ਵਾਸਘਾਤ ਕਰ ਰਹੀ ਸੀ। ਹੁਣ ਜੋ ਪਰਿਵਾਰ ਵਾਲੇ ਆ, ਉਹਨਾਂ ਨੇ ਇਹ ਜੋ ਫੁਟੇਜ ਸੀ, ਇਹ ਫੁਟੇਜ ਪੁਲਿਸ ਨੂੰ ਦੇ ਦਿੱਤੀ ਹੈ ਤੇ ਪਰਿਵਾਰ ਦੀ ਮੰਗ ਆ ਕਿ ਇਸ ਨੌਕਰਾਣੀ ਉੱਤੇ ਬਣਦੀ ਜੋ ਕਾਰਵਾਈ ਆ ਉਹ ਕੀਤੀ ਜਾਵੇ। ਹੁਣ ਦੇਖਣਾ ਹੋਵੇਗਾ ਇਸ ਕੇਸ ਵਿੱਚ ਵੀ ਕੀ ਹੁੰਦਾ ਹੈ। ਸੋ ਇਹ ਘਟਨਾਵਾਂ ਸੁਣਾਉਣ ਦਾ ਮਕਸਦ ਕਿਸੇ ਦੇ ਦਿਲ ਨੂੰ ਠੇਸ ਪਹੁੰਚਾਉਣਾ ਨਹੀਂ। ਜੋ ਘਰਾਂ ਦੇ ਵਿੱਚ ਨੌਕਰ ਹੈ ਜਾਂ ਨੌਕਰੀ ਕਰਦੇ ਨੇ, ਉਹਨਾਂ ਉੱਪਰ ਵੀ ਸਾਡੀ ਕੋਈ ਉਂਗਲ ਨਹੀਂ, ਪਰ ਪੰਜੇ ਉਂਗਲਾਂ ਇੱਕ ਸਾਰ ਵੀ ਨਹੀਂ ਹੁੰਦੀਆਂ। ਕਈ ਬੜੇ ਵਧੀਆ ਹੁੰਦੇ ਨੇ, ਬੜੇ ਚੰਗੇ ਇਨਸਾਨ ਹੁੰਦੇ ਨੇ, ਪਰ ਕਈ ਬੜੇ ਹੀ ਮਾੜੇ ਹੁੰਦੇ ਨੇ। ਜਿਵੇਂ ਇਹ ਦੋ ਘਟਨਾਵਾਂ ਨਿਕਲ ਕੇ ਆਈਆਂ, ਜਿਨ੍ਹਾਂ ਨੇ ਜੋ ਚੰਗੇ ਨੇ ਉਹਨਾਂ ਉੱਪਰ ਵੀ ਉਂਗਲੀ ਉਠਾਉਣ ਲਈ, ਉਹਨਾਂ ਉੱਪਰ ਵੀ ਸ਼ੱਕ ਜ਼ਾਹਰ ਕਰਨ ਲਈ ਲੋਕਾਂ ਨੂੰ ਮਜਬੂਰ ਕਰ ਦਿੱਤਾ। ਇਹ ਜੋ ਨੌਕਰਾਣੀਆਂ ਵੱਲੋਂ ਕਰਤੂਤ ਕੀਤੀ ਗਈ ਹੈ, ਇਹਨਾਂ ਨੂੰ ਕਿੱਦਾਂ ਦੀ ਸਜ਼ਾ ਮਿਲਣੀ ਚਾਹੀਦੀ ਹੈ? ਕਿਉਂਕਿ ਇੱਕ ਪਰਿਵਾਰ ਜਦੋਂ ਨੌਕਰ ਰੱਖਦਾ ਤਾਂ ਉਸ ਉੱਪਰ ਅੱਖਾਂ ਮੀਚ ਕੇ ਭਰੋਸਾ ਕਰ ਲੈਂਦਾ ਹੈ, ਉਸ ਨੂੰ ਆਪਣਾ ਪਰਿਵਾਰਕ ਮੈਂਬਰ ਸਮਝਣ ਲੱਗ ਜਾਂਦਾ, ਕਿਉਂਕਿ ਜੋ ਨੌਕਰਾਣੀਆਂ ਰਸੋਈ ਦੇ ਵਿੱਚ ਕੰਮ ਕਰਦੀਆਂ ਨੇ, ਉਹਨਾਂ ਨੂੰ ਤਾਂ ਜ਼ਿਆਦਾਤਰ ਸਭ ਕੁਝ ਪਤਾ ਹੁੰਦਾ ਤੇ ਉਹਨਾਂ ਦੇ ਹੱਥ ਦੇ ਵਿੱਚ ਹੀ ਸਾਰਾ ਕੁਝ ਹੁੰਦਾ। ਉਹਨਾਂ ਨੇ ਖਾਣਾ ਵੀ ਬਣਾਉਣਾ ਹੁੰਦਾ, ਉਹਨਾਂ ਨੇ ਰੋਟੀ ਵੀ ਤਿਆਰ ਕਰਨੀ ਹੁੰਦੀ ਹੈ, ਜਾਣੀ ਪਰਿਵਾਰ ਦੀ ਦੇਖਭਾਲ ਇੱਕ ਤਰ੍ਹਾਂ ਦੀ ਜੋ ਨੌਕਰਾਣੀਆਂ ਹੁੰਦੀਆਂ ਉਹੀ ਕਰਦੀਆਂ। ਉਹ ਜਿੱਦਾਂ ਦਾ ਦਿੰਦੀਆਂ ਨੇ ਉਦਾਂ ਦਾ ਹੀ ਪਰਿਵਾਰ ਵਾਲੇ ਖਾਂਦੇ ਆ। ਸੋ ਤੁਹਾਡੇ ਇਹਨਾਂ ਦੋਨਾਂ ਘਟਨਾਵਾਂ ਉੱਤੇ ਕੀ ਵਿਚਾਰ ਨੇ, ਕਮੈਂਟ ਬਾਕਸ ਦੇ ਵਿੱਚ ਜ਼ਰੂਰ ਲਿਖਣਾ। ਮਿਲਦੇ ਹਾਂ ਕਿਸੇ ਹੋਰ ਵੀਡੀਓ ਨਾਲ। ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ।